ਜੈ। ਅੱਜ ਜੀ ਕੀ ਜੈ। ਅੱਜ ਅਸੀਂ ਆਏ ਹਾਂ ਸਾਰਦਾ ਕਲੋਨੀ ਚ, ਇਹ ਆਪਣਾ ਭੂਰੀ ਵਾਲੀ ਮਹਾਰਾਜ ਦੀ ਕੁਟੀਆ ਦੇ ਵਿੱਚ, ਜਿੱਥੋਂ ਅੱਜ ਜਾ ਰਿਹਾ ਲੰਗਰ, 3 ਦਿਨਾਂ ਦਾ ਲੰਗਰ ਸੇਵਾ ਲੱਗੀ ਹੈ ਇਹਨਾਂ ਦੀ। ਔਰ ਲੇਕਿਨ ਇਹ ਲੰਗਰ ਰੋਜ਼ਾਨਾ ਲੰਗਰ ਦੀ ਸੇਵਾ ਪੀਜੀਆਈ ਲਈ ਜਾਂਦੀ ਹੈ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਇਹ ਲੰਗਰ ਸੇਵਾ ਰੋਜ਼ਾਨਾ ਸ਼ਾਮ ਨੂੰ 3 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਰੋਜ਼ਾਨਾ ਵਰਤਾਇਆ ਜਾਂਦਾ ਹੈ। ਮਹਾਰਾਜ ਭੂਰੀ ਵਾਲਿਆਂ ਨੇ ਜਿਹੜੀ ਮਲੇਰਕੋਟਲੇ ਦੀ ਡਿਊਟੀ ਲਾਈ ਹੋਈ ਹੈ, ਪ੍ਰਧਾਨ ਮਦਨ ਮੋਹਨ ਜੀ ਆਪਣੇ ਪੱਪਾ ਜੀ ਨੇ, ਇਹ ਬਹੁਤ ਬਾਖੂਬੀ ਆਪਣੀ ਸੇਵਾ ਨਿਭਾਉਂਦੇ ਨੇ ਤੇ ਗੱਲ ਕਰਦੇ ਨੇ, ਹੁਣ ਦੱਸਣਗੇ ਇਹਦੇ ਬਾਰੇ ਸਾਰੀਆਂ ਜਾਣਕਾਰੀ।
ਬੋਲੋ ਬੰਦੀਛੋੜ ਮਹਾਰਾਜ ਕੀ ਜੈ, ਪੁਰੀ ਵਾਲੇ ਮਹਾਰਾਜ ਕੀ ਜੈ, ਛੁਡਾਣੀ ਧਾਮ ਕੀ ਜੈ, ਰਕਬੇ ਵਾਲੇ ਮਹਾਰਾਜ ਕੀ ਜੈ, ਗਊ ਵਾਲੇ ਮਹਾਰਾਜ ਕੀ, ਕਾਸ਼ੀ ਵਾਲੇ ਮਹਾਰਾਜ ਕੀ, ਗੁਰੂਦੇਵ ਭਗਵਾਨ ਕੀ। ਸਾਹਿਬ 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 ਸਾਹਿਬ। ਇਹ ਜਿਹੜਾ ਲੰਗਰ ਪੀਜੀਆਈ ਦਾ, ਸਾਡੇ ਮੌਜੂਦਾ ਗੱਦੀ ਨਸ਼ੀਨ ਮਹਾਰਾਜ ਭੂਰੀ ਵਾਲੇ, ਉਹਨਾਂ ਨੇ ਇਹ ਲੰਗਰ ਸ਼ੁਰੂ ਕੀਤਾ ਸੀ। ਪੀਜੀਆਈ ਲੰਗਰ ਰੋਜ਼ਾਨਾ ਅਲੱਗ-ਅਲੱਗ ਸ਼ਹਿਰਾਂ ਤੋਂ, ਜਿੱਥੇ ਵੀ ਮਹਾਰਾਜ ਦੇ ਪ੍ਰੋਗਰਾਮ, ਔਰ ਵਿਸ਼ੇਸ਼ ਕਰਕੇ ਵੱਡੇ ਪ੍ਰੋਗਰਾਮ, ਛੋਟੇ ਪ੍ਰੋਗਰਾਮ, ਲੁਧਿਆਣਾ ਸ਼ਹਿਰ, ਸਾਰੇ ਪ੍ਰੋਗਰਾਮਾਂ ਤੋਂ ਆਪਣੇ ਜਾਂਦਾ ਹੈ। ਤੇ ਇਹ ਸੇਵਾ ਅੱਜ ਸਾਨੂੰ ਮਲੇਰਕੋਟਲੇ ਸੰਗਤ ਨੂੰ, ਵੈਸੇ ਤਾਂ ਮੈਨੂੰ 10 ਸਾਲ ਤੋਂ, ਲਗਾਤਾਰ 10 ਸਾਲ ਤੋਂ ਇਹ ਲੰਗਰ ਜਾ ਰਿਹਾ ਹੈ। 3588 ਨੂੰ ਗੱਡੀ ਅੱਜ ਜਾ ਰਹੀ ਹੈ। ਇਹ ਲੰਗਰ ਸਾਨੂੰ ਮਾਨਵ ਦੀ ਸੇਵਾ 3 ਦਿਨ ਦੀ ਦਿੱਤੀ ਸੀ, 28, 29, 30, 28, 29, 30, ਅੱਜ ਤੀਜਾ ਦਿਨ ਹੈ। ਇੱਥੋਂ ਮਲੇਰਕੋਟਲਾ ਤੋਂ ਜਾ ਰਹੀ ਹੈ ਗੱਡੀ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਉਹਨਾਂ ਦੀ ਕਿਰਪਾ ਦੇ ਨਾਲ ਗੱਡੀ ਜਾ ਰਹੀ ਹੈ। ਬੰਦੀਛੋੜ ਆਚਾਰੀਆ ਮਹਾਰਾਜ ਚੇਤਨਾਨੰਦ ਜੀ, ਸਾਡੇ ਮੌਜੂਦਾ ਗੱਦੀ ਨਸ਼ੀਨ ਮੇਰੇ ਗੁਰੂ ਮਹਾਰਾਜ ਜੀ, ਉਹਨਾਂ ਦੀ ਕਿਰਪਾ ਦੇ ਨਾਲ ਅੱਜ ਇਹ ਗੱਡੀ ਜਾ ਰਹੀ ਹੈ। ਉਹਨਾਂ ਦੇ ਕਾਰਜ ਬਹੁਤ ਵੱਡੇ ਵੱਡੇ ਚੱਲਦੇ ਰਹਿੰਦੇ ਆ। ਉੱਥੇ ਬੱਸ ਵੀ ਆਉਂਦੀ ਹੈ ਪੀਜੀਆਈ ਆਪਣੇ ਜੋ ਮਰੀਜ਼ਾਂ ਨੂੰ ਲੈ ਕੇ, ਉੱਥੇ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ, ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਫ੍ਰੀ ਸੇਵਾ, ਬਿਲਕੁਲ ਫ੍ਰੀ ਸੇਵਾ, ਘਰ ਤੋਂ ਬਿਠਾ ਕੇ ਲੰਗਰ ਛਕਾ ਕੇ, ਦਵਾਈਆਂ ਦਵਾ ਕੇ, ਉਹਨਾਂ ਦਾ ਇਲਾਜ ਕਰਵਾ ਕੇ ਉੱਥੇ ਫਿਰ ਵਾਪਸ ਭੇਜਿਆ ਜਾਂਦਾ ਹੈ। ਤੇ ਬਾਕੀ ਆਪਣੇ ਹਰ ਰੋਜ਼ ਲਗਾਤਾਰ ਗੱਡੀ 3 ਵਜੇ ਉੱਥੇ ਪਹੁੰਚ ਜਾਂਦੀ ਹੈ। 3 ਵਜੇ ਜਾ ਕੇ ਗੱਡੀ ਉੱਥੇ ਦੋਨੇ ਟਾਈਮ ਦਾ ਲੰਗਰ ਬਣਾਉਂਦੀ ਹੈ, ਦੋਨੇ ਟਾਈਮ ਦਾ ਲੰਗਰ ਮਰੀਜ਼ਾਂ ਨੂੰ ਦਿੰਦੀ ਹੈ। ਇਹ ਉਹਨਾਂ ਦੀ ਬਹੁਤ ਵੱਡੀ ਕਿਰਪਾ ਹੈ। ਇਸੇ ਤਰ੍ਹਾਂ ਮਲੇਰਕੋਟਲੇ ਸੰਗਤ ਨੇ ਕਿਰਪਾ ਕੀਤੀ ਹੈ। ਨਾਲ ਦਾ ਹਾਲ, ਜੋ ਸਾਡੀ ਜਗ੍ਹਾ ਇਹ ਥੋੜੀ ਸੀ, ਨਾਲ ਦਾ ਇੱਕ ਹਾਲ ਬਣਨ ਜਾ ਰਿਹਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਡਬਲ ਹਾਲ ਬਣਨਾ ਹੈ। ਬਹੁਤ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ। ਬੋਲੀਏ ਬੰਦੀਸ਼ਵਰ ਮਹਾਰਾਜ ਕੀ ਜੈ, ਪੁਰੀ ਵਾਲੇ ਮਹਾਰਾਜ ਕੀ ਜੈ, ਛੁਡਾਣੀ ਧਾਮ ਕੀ ਜੈ, ਰਕਬੇ ਵਾਲੇ ਮਹਾਰਾਜ ਕੀ ਜੈ, ਗਊ ਵਾਲੇ ਮਹਾਰਾਜ ਕੀ ਜੈ, ਕਾਸ਼ੀ ਵਾਲੇ ਮਹਾਰਾਜ ਕੀ ਜੈ। ਹਰੀ ਓਮ ਗੁਰੂ ਨਮੋ ਨਮੋ ਸਤਿਗੁਰ ਜਗੋ ਨਵ ਜਗਾਰ ਗੁਰ ਕੀ ਸ਼ਰਨ ਰਮਣ ਜਨ ਸਾਧਵਾ, ਸੰਤ ਸਰਬਤ ਦੀਨ, ਸਤਿਗੁਰ ਸਾਹਿਬ ਸੰਤ ਸਵਾ, ਸੰਗਤ ਪਰ ਆਗੇ ਪੀਛੇ ਮਾਤੇ, ਤਿਨ ਕੋ ਯਾ ਕੁਰਬਾਨ। ਨਿਰਾਕਾਰ ਨਿਰਵਿਘਨਾ, ਕਾਲ ਜਾਲ ਵੇ ਭੰਜਨਾ, ਨਿਰਲੇਪ ਮਹਿਤ ਨਿਰਗੁਣਾ, ਅਕਲ ਨਾਮ। ਸੋ ਸਰਬ ਸਮਾਪਵੇ, ਸਗਲ ਸਮਾਨਾ ਨਿਰਤਵੇ, ਉਜਲੇ ਅੰਬਰ ਹਰਦਮ, ਬੇਪਰਵਾਹ ਤਾਇ, ਬਾਰ ਬਾਰ ਨਹੀਂ ਮਾਤ ਰੇ ਜੋ ਸਿਮਰਤ ਦੀ। ਗੁਣ ਏਕ ਲਤਾਨਾ, ਕਰੋ ਨਿਮਰ ਸੋਈ, ਪਾਰਸ ਬਲ ਪਰਵਾਨਾ, ਆਦਿ ਗਣੇਸ਼। ਗੁਰ ਨਾਇਕ ਦੇਵਨ ਦੇਵਾ, ਚਰਨ ਕਮਲ ਸਭ ਲਾਉ, ਆਵੇ ਅੰਤ ਕਰੋ ਸੇਵਾ, ਪਰਮ ਸਤ ਸੰਗੀਤਾ, ਰਿਸ਼ਤੇ ਦਾਤਾ ਅਵਗੁਣ ਗੁਣ ਅਤੀਤਾ, ਸਤਿ ਪੁਰਸ਼ ਨਿਰਮੋਹੀ, ਜਗਤੰ ਮੰਗਲ ਰੂਪ ਮੁਰਾਰੀ, ਧਨ ਬਣੇ ਭਗਤ ਭਗਤ ਭੰਡਾਰੀ, ਸੁਰ ਨਰ ਮੁਨਿ ਜਨ ਧਿਆਵੇ, ਬ੍ਰਹਮਾ ਵਿਸ਼ਨ ਮਹੇਸ਼ਾ, ਜੇਸ ਗਾਵੇ ਪੂਜੇ ਇੰਦਰ ਕਬੀਰ ਸਰੀਖਾ, ਧਰਮ ਧਰਮ ਸਮਰਥ ਜੀਵਨ ਜੀਕਾ, ਮਨ ਇੱਛਾ ਫਲ ਪਾਵੇ, 33 ਕੋਟ ਧਿਆਵੇ ਸੰਤ ਢਾਸੀ ਉਤਰੇ ਗਣੇ ਯੋਗੀ ਬਾਦੀ ਹਰਿ ਓਮ। 33 ਕੋਟ ਉਧਾਰਾ ਧਿਆਵੇ ਉਤਰੇ ਭਵਜਲ ਪਾਰਾ, ਗਣੇ ਯੋਗੀ ਬਾਦੀ ਹਰਿ ਓਮ। ਬੋਲੇ ਬੰਦੀਛੋੜ ਮਹਾਰਾਜ ਕੀ, ਪੁਰੀ ਵਾਲੇ ਮਹਾਰਾਜ ਕੀ, ਸ਼ਿਰਾਣੀ ਧਾਮ ਕੀ, ਰਖਵਾਲੇ ਮਹਾਰਾਜ ਕੀ, ਗੋਵਾਲੇ ਮਹਾਰਾਜ ਕੀ, ਕਾਸ਼ੀ ਵਾਲੇ ਮਹਾਰਾਜ ਕੀ, ਗੁਰੂਦੇਵ ਭਗਵਾਨ ਕੀ। ਸਤਿ ਸਾਹਿਬ, ਸਤਿ ਸਾਹਿਬ। ਬੋਲੇ।